ਸਾਡੀ ਅੱਜ ਦੀ ਕਹਾਵਤ ਹੈ, ਓੜਕ ਬੱਚਾ ਮੂਲਿਆ ਤੂੰ ਹੱਟੀ ਬਹਿਣਾ। ਕਹਾਵਤ ਦਾ ਇਤਿਹਾਸਕ ਅਤੇ ਸਮਾਜਿਕ ਪਿਛੋਕੜ। ਜਦੋਂ ਕੋਈ ਬੰਦਾ ਆਪਣਾ ਜੱਦੀ ਪੇਸ਼ਾ ਤਿਆਗ ਕੇ ਕੋਈ ਹੋਰ ਦੂਜਾ ਕੰਮ ਕਰੇ ਤੇ ਅਸਫਲ ਹੋ ਕੇ ਫਿਰ ਪੁਰਾਣੇ ਕੰਮ ਉੱਤੇ ਪਰਤ ਆਵੇ, ਤਾਂ ਇਹ ਅਖਾਣ ਬੋਲਿਆ ਜਾਂਦਾ ਹੈ। ਇਤਿਹਾਸ ਵਿੱਚ ਇਸ ਅਖਾਣ ਦਾ ਵਰਣਨ ਇਸ ਤਰ੍ਹਾਂ ਮਿਲਦਾ ਹੈ ਕਿ ਮੂਲਾ ਰਾਮ ਨਾਂ ਦਾ ਇੱਕ ਬਾਣੀਆ ਸਿਆਲਕੋਟ ਵਿੱਚ ਦੁਕਾਨਦਾਰੀ ਕਰਦਾ ਸੀ। ਉਹ ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਸੀ। ਇੱਕ ਵਾਰ ਜਦੋਂ ਬਾਬਾ ਨਾਨਕ ਜੀ ਸਿਆਲਕੋਟ ਗਏ ਤਾਂ ਸ਼ਹਿਰ ਤੋਂ ਬਾਹਰ ਉਹਨਾਂ ਦੀ ਮੁਲਾਕਾਤ ਇੱਕ ਮੁਸਲਮਾਨ ਫਕੀਰ ਹਮਜ਼ਾ ਗੌਸ ਨਾਲ ਹੋਈ, ਜਿਸ ਨੇ ਸਿਆਲਕੋਟੀ ਹਰਾਮ ਦੀ ਬੋਟੀ ਕਹਿ ਕੇ ਬਾਬਾ ਜੀ ਦੀ ਜਾਣ ਪਛਾਣ ਸਿਆਲਕੋਟੀਆਂ ਨਾਲ ਕਰਵਾਈ। ਬਾਬਾ ਨਾਨਕ ਦੇਵ ਜੀ ਨੇ ਫਕੀਰ ਨੂੰ ਆਖਿਆ, ਉਸ ਨੂੰ ਸਾਰੇ ਸਿਆਲਕੋਟੀਆਂ ਬਾਰੇ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ। ਜਿਸ ਤਰ੍ਹਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉਸੇ ਤਰ੍ਹਾਂ ਸ਼ਹਿਰ ਦੇ ਸਾਰੇ ਲੋਕ ਇੱਕ ਬਰਾਬਰ ਨਹੀਂ ਹੋ ਸਕਦੇ। ਭੈੜਿਆਂ ਵਿੱਚ ਚੰਗੇ ਵੀ ਹੁੰਦੇ ਹਨ ਤੇ ਚੰਗਿਆਂ ਵਿੱਚ ਭੈੜੇ ਵੀ। ਫਕੀਰ ਦੇ ਅਖਾਣ ਤੇ ਬਾਬਾ ਨਾਨਕ ਨੇ ਆਪਣੀ ਗੱਲ ਨੂੰ ਸੱਚੀ ਸਾਬਤ ਕਰਨ ਲਈ ਆਪਣੇ ਸਾਥੀ ਭਾਈ ਮਰਦਾਨੇ ਨੂੰ ਸੱਚ ਝੂਠ ਖਰੀਦਣ ਲਈ ਸਿਆਲਕੋਟ ਸ਼ਹਿਰ ਦੇ ਬਾਜ਼ਾਰ ਵਿੱਚ ਘੱਲਿਆ। ਭਾਈ ਮਰਦਾਨੇ ਨੇ ਜਦੋਂ ਸ਼ਹਿਰ ਜਾ ਕੇ ਦੁਕਾਨਦਾਰਾਂ ਕੋਲੋਂ ਸੱਚ ਝੂਠ ਦਾ ਸੌਦਾ ਮੰਗਿਆ ਤਾਂ ਲੋਕ ਮਰਦਾਨੇ ਨੂੰ ਮਸ਼ਕਰੀਆਂ ਕਰਨ ਦੇ ਨਾਲ-ਨਾਲ ਭਾਂਤ-ਭਾਂਤ ਦੀਆਂ ਟਿਚਕਰਾਂ ਵੀ ਕਰਨ ਲੱਗੇ। ਸੱਚ ਝੂਠ ਦਾ ਸੌਦਾ ਲੱਭਦਾ ਲੱਭਦਾ ਜਦੋਂ ਮਰਦਾਨਾ ਮੂਲਾ ਰਾਮ ਦੀ ਹੱਟੀ ਉੱਤੇ ਅਪੜਿਆ ਤਾਂ ਉਸਨੇ ਮਰਦਾਨੇ ਵੱਲ ਗੌਰ ਨਾਲ ਵੇਖਿਆ ਅਤੇ ਇੱਕ ਕਾਗਜ਼ ਉੱਤੇ ਸੱਚ ਝੂਠ ਦਾ ਸੌਦਾ ਲਿਖ ਕੇ ਉਸ ਨੂੰ ਦੇ ਦਿੱਤਾ। ਭਾਈ ਮਰਦਾਨਾ ਕਾਗਜ਼ ਲੈ ਕੇ ਬਾਬਾ ਨਾਨਕ ਕੋਲ ਫਕੀਰ ਹਮਜ਼ਾ ਗੌਸ ਦੇ ਡੇਰੇ ਪਹੁੰਚ ਗਿਆ। ਜਦੋਂ ਬਾਬਾ ਨਾਨਕ ਨੇ ਹਮਜ਼ਾ ਗੌਸ ਦੇ ਸਾਹਮਣੇ ਕਾਗਜ਼ ਖੋਲ੍ਹਿਆ ਤਾਂ ਉਸ ਉੱਤੇ ਲਿਖਿਆ ਸੀ, ਸੱਚ ਮੌਤ, ਝੂਠ ਜ਼ਿੰਦਗੀ। ਕੁਝ ਦੇਰ ਬਾਅਦ ਮੂਲਾ ਰਾਮ ਵੀ ਸੱਚ ਝੂਠ ਦੀ ਭਾਲ ਵਿੱਚ ਆਏ ਮਰਦਾਨੇ ਦਾ ਪਿੱਛਾ ਕਰਦਾ ਕਰਦਾ ਬਾਬਾ ਨਾਨਕ ਜੀ ਕੋਲ ਪਹੁੰਚ ਗਿਆ। ਮੂਲਾ ਰਾਮ ਬਾਬੇ ਨਾਨਕ ਨੂੰ ਮਿਲ ਕੇ ਉਹਨਾਂ ਦਾ ਹੀ ਹੋ ਬੈਠਿਆ। ਉਹ ਬਾਬਾ ਜੀ ਨੂੰ ਆਖਣ ਲੱਗਿਆ ਕਿ ਉਸਨੇ ਘਰ-ਬਾਰ ਤਿਆਗ ਕੇ ਬਾਬਾ ਨਾਨਕ ਦੇ ਨਾਲ ਜਾਣ ਦਾ ਫੈਸਲਾ ਕੀਤਾ। ਬਾਬਾ ਨਾਨਕ ਨੇ ਉਸ ਨੂੰ ਅਜਿਹਾ ਕਰਨੋਂ ਵਰਜਦਿਆਂ ਆਖਿਆ, ਭਾਈ ਮੂਲਿਆ, ਤੂੰ ਦੁਨੀਆ ਵਿੱਚ ਰੁੱਝਿਆ ਹੋਇਆ ਬੰਦਾ ਹੈ, ਫਕੀਰੀ ਬਹੁਤ ਔਖਾ ਕਾਜ ਹੈ, ਇਹ ਤੇਰੇ ਵੱਸ ਦਾ ਰੋਗ ਨਹੀਂ। ਜਾ ਤੇ ਜਾ ਕੇ ਆਪਣੀ ਹੱਟੀ ਉੱਤੇ ਬੈਠ। ਜਦੋਂ ਮੂਲੇ ਨੇ ਬਾਬਾ ਜੀ ਦੇ ਨਾਲ ਜਾਣ ਦੀ ਜ਼ਿੱਦ ਕੀਤੀ ਤਾਂ ਬਾਬਾ ਜੀ ਨੇ ਉਸ ਨੂੰ ਅਗਲੇ ਦਿਨ ਨਾਲ ਲੈ ਜਾਵਣ ਦਾ ਵਾਅਦਾ ਕਰਕੇ ਘਰ ਭੇਜ ਦਿੱਤਾ। ਮੂਲੇ ਦੇ ਜਾਣ ਪਿੱਛੋਂ ਬਾਬਾ ਨਾਨਕ ਅਤੇ ਫਕੀਰ ਨੇ ਇੱਕ ਦੂਜੇ ਵੱਲ ਤੱਕਿਆ ਤੇ ਚੁੱਪ ਰਹੇ।
ਦੋਵਾਂ ਵਿੱਚੋਂ ਕੋਈ ਵੀ ਕੁਝ ਨਾ ਬੋਲਿਆ। ਘਰ ਪਹੁੰਚ ਕੇ ਜਦੋਂ ਮੂਲਾ ਰਾਮ ਨੇ ਆਪਣੀ ਘਰਵਾਲੀ ਨੂੰ ਬਾਬੇ ਨਾਨਕ ਨਾਲ ਹੋਈ ਗੱਲਬਾਤ ਬਾਰੇ ਦੱਸਿਆ ਤਾਂ ਉਸਨੇ ਮੂਲੇ ਅੱਗੇ ਦੁਕਾਨਦਾਰੀ, ਘਰ-ਬਾਰ ਤੇ ਵਪਾਰ ਬਾਰੇ ਕਈ ਸਵਾਲ ਖੜ੍ਹੇ ਕਰ ਦਿੱਤੇ, ਜਿਸ ਬਾਰੇ ਸੋਚਦਿਆਂ ਹੀ ਮੂਲਾ ਰਾਮ ਨੇ ਬਾਬੇ ਨਾਨਕ ਨਾਲ ਜਾਣ ਦਾ ਇਰਾਦਾ ਬਦਲ ਦਿੱਤਾ। ਵਾਅਦੇ ਮੁਤਾਬਕ ਜਦੋਂ ਅਗਲੇ ਦਿਨ ਬਾਬਾ ਨਾਨਕ ਅਤੇ ਭਾਈ ਮਰਦਾਨਾ ਉਸ ਨੂੰ ਘਰੋਂ ਲੈਣ ਗਏ ਅਤੇ ਉਹਦੇ ਬੂਹੇ ਤੇ ਖਲੋ ਕੇ ਆਵਾਜ਼ ਮਾਰੀ ਤਾਂ ਮੂਲਾ ਰਾਮ ਦੇ ਘਰਵਾਲੀ ਕਹਿਣ ਲੱਗੀ, ਮੂਲਾ ਘਰ ਨਹੀਂ ਹੈ, ਜਦੋਂ ਕਿ ਮੂਲਾ ਘਰ ਵਿੱਚ ਹੀ ਲੁਕਿਆ ਬੈਠਾ ਸੀ। ਬਾਬੇ ਨਾਨਕ ਹੋਰਾਂ ਨੇ ਮੂਲੇ ਦੀ ਤੀਵੀਂ ਦਾ ਜਵਾਬ ਸੁਣਿਆ ਤੇ ਆਖਿਆ, ਨਹੀਂ ਹੈਗਾ ਤੇ ਨਹੀਂ ਹੋਏਗਾ। ਕਿਹਾ ਜਾਂਦਾ ਕਿ ਉਸੇ ਵੇਲੇ ਮੂਲੇ ਨੂੰ ਸੱਪ ਨੇ ਡੰਗਿਆ ਅਤੇ ਉਹ ਮਰ ਗਿਆ। ਫਕੀਰ ਵੱਲੋਂ ਬਾਬੇ ਨਾਨਕ ਨੂੰ ਸਿਆਲਕੋਟੀਆਂ ਬਾਰੇ ਆਖੀ ਗੱਲ ਕਿ ਸਿਆਲਕੋਟੀ ਹਰਾਮ ਦੀ ਬੋਟੀ ਸੱਚੀ ਨਿਕਲੀ ਤੇ ਬਾਬੇ ਵੱਲੋਂ ਮੂਲੇ ਨੂੰ ਕਹੇ ਸ਼ਬਦ ਸਾਬਤ ਹੋ ਗਏ ਕਿ ਫਕੀਰੀ ਤੇਰੇ ਵੱਸ ਦੀ ਗੱਲ ਨਹੀਂ, ਤੈਨੂੰ ਹੱਟੀ ਉੱਤੇ ਹੀ ਬੈਠਣਾ ਪੈਣਾ। ਬਾਅਦ ਵਿੱਚ ਬਾਬੇ ਨਾਨਕ ਦੇ ਕਹੇ ਇਹ ਸ਼ਬਦ ਕਹਾਵਤ ਬਣ ਗਏ, ਓੜਕ ਬੱਚਾ ਮੂਲਿਆ ਤੂੰ ਹੱਟੀ ਬਹਿਣਾ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।